ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਮੈਂ ਸਿੰਪਲ ਸ਼ਰਟ ਦੀ ਕਟਿੰਗ ਔਰ ਸਟਿਚਿੰਗ ਦੱਸਾਂਗੀ ਤੁਹਾਨੂੰ ਕਿੱਦਾਂ ਕਰਨੀ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਨਾਪ ਮੈਂ ਤੁਹਾਨੂੰ ਦੱਸਾਂਗੀ। ਇਹਦੀ ਮੈਂ ਕਟਿੰਗ ਕਰ ਚੁੱਕੀ ਹਾਂ, ਲੰਬਾਈ ਔਰ ਘੇਰਾ ਲੈ ਕੇ। ਆ ਦੇਖੋ, ਦੋ ਫੋਲਡ ਹੈ, ਇਹ ਬੈਕ ਪੀਸ, ਇਹ ਫਰੰਟ ਪੀਸ, ਇਹਨੂੰ ਮੈਂ ਵਿਛਾ ਲਿਆ ਵਾ। ਠੀਕ ਹੈ ਜੀ, ਬੰਦ ਸਾਈਡ ਇੱਧਰ ਹੈ ਤੇ ਖੁੱਲਾ ਸਾਈਡ ਮੇਰੇ ਵਾਲੀ ਸਾਈਡ ਤੇ ਹੈ। ਤੇ ਸਭ ਤੋਂ ਪਹਿਲਾਂ ਇਹਦਾ ਤੀਰਾ ਹੈਗਾ ਤੇਰਾਂ ਇੰਚ, ਠੀਕ ਹੈ ਜੀ। ਤੇ ਤੇਰਾਂ ਦਾ ਹਾਫ ਕਿੰਨਾ ਹੋ ਗਿਆ? ਸਾਢੇ ਛੇ। ਸਾਢੇ ਛੇ ਤੀਰਾ ਲੈ ਲਾਂਗੇ, ਠੀਕ ਹੈ ਜੀ। ਆਪਾਂ ਆਪਾਂ ਸਾਢੇ ਛੇ ਤੇ ਨਿਸ਼ਾਨੀ ਲਗਾ ਲੈਣੀ ਆ। ਉਸ ਤੋਂ ਬਾਅਦ ਜਿੰਨਾ ਤੁਹਾਡਾ ਤੀਰਾ, ਉਸ ਤੋਂ ਤੁਸੀਂ ਹਾਫ ਇੰਚ ਐਡ ਕਰਕੇ ਮੋਢਾ ਲੈ ਲੈਣਾ। ਜਿੱਦਾਂ ਇਹਦਾ ਸਾਢੇ ਛੇ ਤੀਰਾ ਲਿਆ, ਤੁਸੀਂ ਸੱਤ ਇੰਚ ਲੈ ਲੈਣਾ। ਵੈਸੇ ਮੋਢਾ ਛਾਤੀ ਦੇ ਹਿਸਾਬ ਨਾਲ ਲਿਆ ਜਾਂਦਾ ਹੈ, ਠੀਕ ਹੈ ਜੀ। ਇੱਥੋਂ ਸੱਤ ਇੰਚ ਲੈ ਕੇ ਉਸ ਤੋਂ ਬਾਅਦ ਇੱਥੋਂ ਆਪਾਂ ਇੱਦਾਂ ਇੱਥੋਂ ਲਾਈਨ ਖਿੱਚ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਆਪਾਂ ਬੈਕ ਦੀ ਆਪਾਂ ਕਾਟ ਪਾਵਾਂਗੇ। ਮੈਂ ਡੇਢ ਇੰਚ ਤੋਂ ਲੈਣੀ ਹੁੰਦੀ ਹਾਂ, ਹਮੇਸ਼ਾ ਹੀ ਡੇਢ ਇੰਚ ਲੈਣੀ ਆ। ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੈ, ਠੀਕ ਹੈ, ਸੂਟ ਕਟਿੰਗ ਕਰਨ ਦਾ। ਤੇ ਮੇਰਾ ਇਹ ਵਾਲਾ ਤਰੀਕਾ ਹੈ। ਤੇ ਤੁਸੀਂ ਇਹ ਇਦਾਂ ਕਟਿੰਗ ਕਰਕੇ ਦੇਖਿਓ, ਤੁਹਾਡਾ ਪ੍ਰੋਪਰ ਫਿਟਿੰਗ 'ਚ ਸੂਟ ਬਣੇਗਾ। ਮੈਂ ਹਮੇਸ਼ਾ ਇਦਾਂ ਹੀ ਸਟਿਚ ਕਰਦੀ ਹਾਂ, ਕਟਿੰਗ ਕਰਦੀ ਹਾਂ, ਠੀਕ ਹੈ ਜੀ। ਬੈਕ ਸਾਈਡ ਇੱਥੋਂ ਮੈਂ ਡੇਢ ਇੰਚ ਲੈ ਲਿਆ, ਮੋਢਾ ਸੱਤ ਇੰਚ ਲੈ ਕੇ ਬੈਕ ਸਾਈਡ ਡੇਢ ਇੰਚ ਇੱਥੋਂ ਕਾਟ ਪਾਤੀ ਆ। ਉਹ ਤੋਂ ਬਾਅਦ ਆਪਾਂ ਫਰੰਟ ਕਿੱਦਾਂ ਕਾਟ ਪਾਣੀ ਆ? ਫਰੰਟ ਆਪਾਂ ਇਹਦਾ ਹਾਫ ਕਰ ਲੈਣਾ, ਠੀਕ ਹੈ ਜੀ। ਇਹਦਾ ਸੱਤ ਇੰਚ ਹੈ, ਸੱਤ ਦਾ ਸਾਢੇ ਤਿੰਨ, ਸਾਢੇ ਤਿੰਨ ਇੱਥੇ ਲੈ ਕੇ ਇੱਥੋਂ ਆਪਾਂ ਅੰਦਰ ਵਾਲੀ ਸਾਈਡ ਤੇ ਹਾਫ ਇੰਚ ਨਿਸ਼ਾਨੀ ਲਗਾਣੀ ਆ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਉੱਪਰ ਤੱਕ। ਇੱਦੋਂ ਇੱਦਾਂ ਦੇਖੋ, ਇੱਦਾਂ ਆਪਾਂ ਇੰਚੀ ਟੇਪ ਰੱਖਾਂਗੇ ਤੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਉਹ ਤੋਂ ਬਾਅਦ ਇੱਥੋਂ ਆਪਾਂ ਇੱਕ ਇੰਚ ਦੀ ਕਾਟ ਪਾ ਦੇਣੀ ਹੈ ਫਰੰਟ ਦੀ। ਆ ਦੇਖੋ, ਇੱਥੋਂ ਇੱਥੋਂ ਆਪਾਂ ਦੋ ਇੰਚ ਲਿਆ, ਡੇਢ ਇੰਚ ਲਿਆ ਤੇ ਡੇਢ ਦਾ ਆਪਾਂ ਆ ਮਤਲਬ ਅੱਧ ਕਰ ਲੈਣਾ, ਡੇਢ ਦਾ ਅੱਧ ਕਰ ਲੈਣਾ, ਠੀਕ ਹੈ ਜੀ। ਮਤਲਬ ਪੌਣੇ ਕਿ ਇੱਕ ਇੰਚ ਬਚਦਾ, ਤਾਂ ਓਨੀ ਤੁਸੀਂ ਇੱਥੇ ਕਾਟ ਪਾ ਦੇਣੀ ਫਰੰਟ ਦੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਆ ਦੇਖੋ, ਇੱਦਾਂ ਕਰਕੇ ਆਪਾਂ ਗੁਲਾਈ 'ਚ ਕਾਟ ਪਾ ਦਾਂਗੇ ਫਰੰਟ ਦੀ ਤੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ ਜਿਹੜਾ ਇਹਦਾ ਫਰੰਟ ਕੀਤਾ, ਠੀਕ ਹੈ ਜੀ। ਇਹ ਪੈ ਗਈ ਫਰੰਟ ਬੈਕ ਦੀ ਕਾਟ। ਉਹਦੇ ਉਹਦੇ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਆਪਾਂ ਛਾਤੀ ਲਵਾਂਗੇ। ਇਹਦੀ ਛਾਤੀ ਹੈਗੀ ਹੈ ਇੱਕੀ ਇੰਚ, ਠੀਕ ਹੈ ਜੀ। ਇੱਕੀ ਦਾ ਹਾਫ ਕਿੰਨਾ ਹੋ ਗਿਆ? ਜੇ ਤੁਹਾਨੂੰ ਹਾਫ ਨਹੀਂ ਕਰਨਾ ਆਉਂਦਾ, ਤੁਸੀਂ ਕੀ ਕਰਨਾ, ਆ ਦੇਖੋ, ਸਾਢੇ ਇੱਕੀ ਇਹਦੀ ਛਾਤੀ ਆ, ਸਾਢੇ ਇੱਕੀ ਦਾ ਇਦਾਂ ਇਦਾਂ ਫੋਲਡ ਕਰ ਲੈਣਾ ਤੁਸੀਂ ਇੰਚੀ ਟੇਪ, ਇੱਥੋਂ ਦੇਖ ਲੈਣਾ ਕਿੰਨਾ ਆ ਗਿਆ।
ਦੇਖ ਸਕਦੇ ਸਾਢੇ ਇੱਕੀ ਦਾ ਮਤਲਬ ਪੌਣੇ ਇੱਕ ਗਿਆਰਾਂ ਇੰਚ ਆਂਦਾ। ਠੀਕ ਹੈ ਜੀ, ਦਸ, ਸਾਢੇ ਦਸ ਤੋਂ ਦੋ ਪੁਆਇੰਟ ਉੱਪਰ ਲੈਣਾ। ਠੀਕ ਹੈ ਜੀ, ਤੇ ਆਪਾਂ ਇੱਥੋਂ ਥੋੜਾ ਵੱਧ ਲਵਾਂਗੇ, ਜਿਹੜਾ ਐਸੀ ਪਲੇਟ ਪਾਣੀ ਆ ਉਹਦੇ ਵਿੱਚ ਐਡ ਹੋਣਾ, ਤੇ ਉਹ ਮਾਰਜਨ ਆਪਾਂ ਲੈ ਕੇ ਵੱਧ ਲਵਾਂਗੇ। ਮੈਂ ਗਿਆਰਾਂ ਇੰਚ ਲੈ ਰਹੀ ਹਾਂ ਇੱਥੋਂ, ਤੁਸੀਂ ਹਾਫ ਇੰਚ ਮਾਰਜਨ ਐਡ ਕਰਕੇ ਲੈਣਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇੱਥੋਂ ਮੈਂ ਸੱਤ ਇੰਚ ਲੈਣੀ ਹੁੰਦੀ ਆ, ਮੈਂ ਹਮੇਸ਼ਾ ਇੱਥੋਂ ਸੱਤ ਇੰਚ ਹੀ ਲੈਣੀ ਆ। ਜੇ ਕਿਸੇ ਦੀ ਇੱਥੋਂ ਹੈਵੀ ਛਾਤੀ ਹੈ ਤੇ ਤੁਸੀਂ ਜ਼ਿਆਦਾ ਲੈ ਲੈਣਾ। ਠੀਕ ਹੈ ਜੀ, ਤੇ ਸੱਤ ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਕਮਰ ਲਵਾਂਗੇ। ਕਮਰ ਇਹਦੀ ਹੈਗੀ ਆ ਉੱਨੀ ਇੰਚ, ਉੱਨੀ ਦਾ ਹਾਫ ਹੋ ਗਿਆ ਸਾਢੇ ਨੌ। ਠੀਕ ਹੈ ਜੀ, ਤੇ ਇੱਥੋਂ ਮੈਂ ਦਸ ਇੰਚ ਲੈਣਾ ਕਿਉਂਕਿ ਇਹਦੇ ਇੱਥੇ ਵੀ ਪਲੇਟ ਪੈਣੇ ਆ ਕਮਰ ਦੇ, ਤੇ ਹਾਫ ਇੰਚ ਮਤਲਬ ਮਾਰਜਨ ਲੈ ਕੇ ਆਪਾਂ ਦਸ ਇੰਚ ਲੈ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਉਹਦੇ ਤੋਂ ਬਾਅਦ ਆਹ ਵਾਲੀ ਤਰੀਜ ਇਹਦੀ ਹੈਗੀ ਆ ਚੌਦਾਂ ਇੰਚ, ਤੇ ਮੈਂ ਸਾਢੇ ਚੌਦਾਂ ਲਵਾਂਗੀ। ਤੇ ਇਹਦੀ ਹਿੱਪ ਹੈਗੀ ਆ ਸਾਢੇ ਬਾਈ, ਤੇ ਸਾਢੇ ਬਾਈ ਦਾ ਹਾਫ ਕਿੰਨਾ ਹੋ ਗਿਆ? ਆਹ ਦੇਖੋ, ਇਦਾਂ ਇੰਚ ਟੇਪ ਨੂੰ ਕਰ ਲੈਣਾ ਫੋਲਡ। ਸਾਢੇ ਬਾਈ ਦਾ ਹੋ ਗਿਆ ਪੌਣੇ ਬਾਰਾਂ ਇੰਚ। ਠੀਕ ਹੈ ਜੀ, ਆਪਾਂ ਪੌਣੇ ਬਾਰਾਂ ਤੇ ਇੱਥੇ ਨਿਸ਼ਾਨੀ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਕਮਰ ਨੂੰ ਹਿੱਪ ਨਾਲ ਮਿਲਾ ਦਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਹ ਵਾਲੀ ਪਲੇਟ ਪਾਣੀ ਆ ਆਪਾਂ, ਕਿੱਦਾਂ ਪਾਣੀ ਆ? ਸਭ ਤੋਂ ਪਹਿਲਾਂ ਇਹਦੀ ਪਲੇਟ ਹੈਗੀ ਆ ਸਾਢੇ ਗਿਆਰਾਂ, ਮਤਲਬ ਸਾਢੇ ਦਸ ਤੇ ਤਿਆਰ, ਤੇ ਮੈਂ ਗਿਆਰਾਂ ਇੰਚ ਤੇ ਲਵਾਂਗੀ ਤਿਆਰ। ਤੇ ਇੱਥੋਂ ਮੈਂ ਲਵਾਂਗੀ ਸਾਢੇ ਤਿੰਨ। ਸਾਢੇ ਤਿੰਨ ਲੈਣ ਤੋਂ ਬਾਅਦ ਇੱਥੋਂ ਲੰਬਾਈ 'ਚ ਆਪਾਂ ਲਵਾਂਗੇ ਸੱਤ ਇੰਚ। ਠੀਕ ਹੈ ਜੀ, ਇੱਧਰਲੀ ਸਾਈਡ ਤੇ ਵੀ ਆਪਾਂ ਇੱਕ ਵਾਰ ਦੇਖ ਲੈਣਾ, ਸਾਢੇ ਤਿੰਨ ਬਰਾਬਰ ਕਰ ਲੈਣਾ, ਸਾਢੇ ਤਿੰਨ ਤੇ ਹੈ। ਠੀਕ ਹੈ ਜੀ, ਇਹਨੂੰ ਇਦਾਂ ਇਹਦੇ ਨਾਲ ਮਿਲਾ ਦੇਣਾ। ਉਸ ਤੋਂ ਬਾਅਦ ਆਪਾਂ ਆਹ ਵਾਲੀ ਪਲੇਟ ਕਿੱਦਾਂ ਪਾਣੀ ਆ? ਆਹ ਦੇਖੋ, ਆਹ ਸਿੱਧੀ ਇੱਦਾਂ ਰੱਖ ਲੈਣਾ ਆਪਾਂ, ਇੰਚੀ ਟੇਪ ਸਿੱਧੀ ਕੋਰਨਰ ਤੇ ਰੱਖਣਾ। ਇੱਥੋਂ ਦੋ ਇੰਚ ਲੈਣਾ, ਦੋ ਇੰਚ ਦੇ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇੱਥੇ ਇੱਕ ਸਿੱਧੀ ਲਾਈਨ ਬਣਾ ਦਾਂਗੇ। ਠੀਕ ਹੈ ਜੀ, ਆਹ ਵਾਲੀ ਪਲੇਟ ਪੈ ਗਈ। ਉਹਦੇ ਤੋਂ ਬਾਅਦ ਆਪਾਂ ਆਹ ਵਾਲੀ ਪਲੇਟ ਕਿੱਦਾਂ ਪਾਣੀ ਹੈ? ਆਪਾਂ ਕਮਰ ਤੋਂ ਇੱਦਾਂ ਰੱਖਣਾ। ਠੀਕ ਹੈ ਜੀ, ਇਹਨੂੰ ਇਹਦੇ ਨਾਲ ਮਿਲਾਣਾ। ਇੱਥੇ ਵੀ ਆਪਾਂ ਦੋ ਇੰਚ ਦੀ ਨਿਸ਼ਾਨੀ ਲਗਾਣੀ ਹੈ।
ਇੱਥੋਂ ਵੀ ਆਪਾਂ ਇੱਕ ਸਿੱਧੀ ਲਾਈਨ ਬਣਾ ਦਾਂਗੇ। ਠੀਕ ਹੈ ਜੀ। ਆਹ ਦੇਖਿਓ, ਦੋ ਇੰਚ ਦਾ ਗੈਪ ਹੋਣਾ ਚਾਹੀਦਾ ਇਹਦੇ, ਦੋ ਇੰਚ, ਦੋ ਇੰਚ ਤੇ ਦੋ ਇੰਚ, ਤੇ ਇਹਨਾਂ ਵਿੱਚ ਦੋ ਦੋ ਇੰਚ ਦਾ ਗੈਪ ਹੋਣਾ ਚਾਹੀਦਾ। ਬਿਲਕੁਲ ਸੌਖੇ ਤਰੀਕੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਹੈ ਕਿ ਪਲੇਟ ਪਾਉਣ ਦਾ ਕਿੱਦਾਂ ਆਪਾਂ ਨਿਸ਼ਾਨੀ ਲਗਾਉਣੀ ਹੈ, ਪਲੇਟਾਂ ਕਿੱਦਾਂ ਪਾਉਣੀਆਂ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਉੱਪਰੋਂ ਹਾਫ ਇੰਚ ਕਾਟ ਪਾ ਦਾਂਗੇ। ਤੇ ਇੱਥੋਂ ਮੇਰਾ ਢਾਈ ਇੰਚ ਗਲਾ ਤਿਆਰ ਹੈ। ਇਹ ਤਾਂ ਢਾਈ ਇੰਚ ਲੈ ਕੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਤੇ ਬੈਕ ਸਾਈਡ ਵੀ ਸੇਮ ਹੀ, ਆਪਾਂ ਇੱਥੋਂ ਹਾਫ ਇੰਚ ਲੈਣਾ। ਬੈਕ ਸਾਈਡ ਮੈਂ ਜ਼ਿਆਦਾ ਰੱਖੀ ਹੈ। ਇਹ ਕਿਉਂ ਰੱਖੀ ਹੈ? ਕਿਉਂਕਿ ਜਿੱਦਾਂ ਸਾਡੇ ਗਲੇ ਮਤਲਬ ਅਗਲਾ ਗਲਾ ਪਿੱਛੇ ਨੂੰ ਜਾਂਦਾ ਤੇ ਉਹਦੇ ਕਰਕੇ ਰੱਖੀ ਹੈ। ਇੱਦਾਂ ਆਪਾਂ ਬੈਕ ਸਾਈਡ ਤੋਂ ਪੌਣਾ ਇੰਚ ਜਾਂ ਹਾਫ ਇੰਚ ਜ਼ਿਆਦਾ ਲੈ ਲਾਂਗੇ ਤੇ ਸਾਡੇ ਗਲੇ ਕਦੀ ਵੀ ਬੈਕ ਸਾਈਡ ਨਹੀਂ ਜਾਣਗੇ। ਠੀਕ ਹੈ ਜੀ। ਗਲੇ 'ਚ ਕਦੀ ਪ੍ਰੋਬਲਮ ਨਹੀਂ ਆਏਗੀ। ਤੇ ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ। ਠੀਕ ਹੈ ਜੀ। ਦੋ ਦੋ ਇੰਚ ਦਾ ਮਾਰਜਨ ਰੱਖ ਕੇ ਆਪਾਂ ਕਟਿੰਗ ਕਰ ਦੇਣੀ ਆ। ਆਪਾਂ ਪਹਿਲੇ ਕਟਿੰਗ ਕਰਨੀ ਆ ਚਾਰੇ ਪੀਸਾਂ ਦੀ ਬੈਕ ਸਾਈਡ ਤੋਂ। ਆਹ ਵਾਲੀ ਬੈਕ ਸਾਈਡ ਤੋਂ, ਆਹ ਵਾਲੀ ਤੇ ਨਹੀਂ ਕਰਨੀ, ਆਹ ਵਾਲੀ ਤੇ ਕਰਨੀ ਆ ਜਿਹੜੀ ਤੁਹਾਡੇ ਲਾਗੇ ਵਾਲੀ ਹੈ, ਪਹਿਲੀ ਵਾਲੀ ਕਾਟ ਹੈ, ਇੱਥੋਂ ਕਟਿੰਗ ਕਰਨੀ ਹੈ। ਇਹ ਆਪਾਂ ਬੈਕ ਫਰੰਟ ਤੇ ਕਾਟ ਤੇ ਕਟਿੰਗ ਕਰਾਂਗੇ। ਫਰੰਟ ਪੀਸ ਹੀ ਕਟਾ ਕੱਲਾ ਕਟਿੰਗ ਕਰਨਾ। ਆ ਦੇਖੋ, ਇੱਥੋਂ ਆਪਾਂ ਕਟਿੰਗ ਕਰਨਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਉੱਪਰਲੇ ਤੀਰੇ ਕਟਿੰਗ ਕਰ ਲਾਂਗੇ। ਬੈਕ ਦਾ ਕਟਿੰਗ ਕਰਤਾ, ਉਸ ਤੋਂ ਬਾਅਦ ਫਰੰਟ ਦਾ ਵੀ ਕਟਿੰਗ ਕਰ ਦਾਂਗੇ। ਇੱਥੇ ਸੈਂਟਰ 'ਚ ਛੋਟੇ ਛੋਟੇ ਦੋ ਕੱਟ ਲਗਾ ਲਾਂਗੇ ਫਰੰਟ ਬੈਕ ਦੋਨਾਂ ਦੇ। ਆਪਾਂ ਬੈਕ ਪੀਸ ਹਟਾ ਕੇ ਫਰੰਟ ਦੀ ਕਾਟ ਪਾ ਦਾਂਗੇ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਨਿਸ਼ਾਨੀਆਂ ਲਗਾ ਲਾਂਗੇ ਦੂਜੀ ਸਾਈਡ ਤੇ ਵੀ, ਇਹਨੂੰ ਡਾਰਕ ਕਰਕੇ। ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਸਿਲਾਈ ਸਿੱਖ ਰਹੇ ਆ ਨਵੇਂ, ਉਹਨਾਂ ਵਾਸਤੇ ਵੀਡੀਓ ਹੈ। ਜਿਨ੍ਹਾਂ ਨੂੰ ਤੇ ਆਂਦੀ ਹੈ, ਉਹਨਾਂ ਤੇ ਸਭ ਕੁਝ ਪਤਾ ਕਿੱਦਾਂ ਕਟਿੰਗ ਕਰਨੀ ਹੈ ਪ੍ਰੋਪਰ, ਤੇ ਇਹ ਬਿਗਨਰ ਵਾਸਤੇ ਹੈ ਵੀਡੀਓ।
ਹਰ ਇੱਕ ਦਾ ਆਪਣਾ ਆਪਣਾ ਅਲੱਗ-ਅਲੱਗ ਤਰੀਕਾ ਕਟਿੰਗ ਸਟਿਚਿੰਗ ਦਾ, ਠੀਕ ਹੈ ਜੀ। ਤੇ ਮੇਨ ਸਾਡੀ ਗੱਲ ਰਹਿੰਦੀ ਹੈ ਕਿ ਸਾਡੀ ਫਿਟਿੰਗ ਵਧੀਆ ਆਉਣੀ ਚਾਹੀਦੀ ਹੈ ਤੇ ਪ੍ਰੋਪਰ ਸੂਟ ਵਧੀਆ ਚ ਬਣਨਾ ਚਾਹੀਦਾ ਹੈ। ਠੀਕ ਹੈ ਜੀ, ਆਹ ਦੇਖੋ ਦੂਸਰੇ ਪਾਸੇ ਨਿਸ਼ਾਨੀ ਲਗਾਤੀਆਂ, ਹਲਕਾ ਹਲਕਾ ਨਿਸ਼ਾਨ ਦਿਖ ਰਿਹਾ, ਇਹਨੂੰ ਡਾਰਕ ਕਰ ਦਾਂਗੇ। ਬੈਕ ਸਾਈਡ ਵੀ ਆਪਾਂ ਨਿਸ਼ਾਨੀ ਲਗਾ ਲੈਣੀ ਹੈ। ਸੇਮ ਹੀ ਜਿੱਦਾਂ ਆਪਾਂ ਫਰੰਟ ਤੇ ਲਗਾਈ ਹੈ, ਆਪਾਂ ਇਹਨੂੰ ਰੱਖ ਕੇ ਵੀ ਨਿਸ਼ਾਨੀ ਲਗਾ ਸਕਦੇ ਹਾਂ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਬੈਕ ਨੈਕ ਕਟਿੰਗ ਕਰ ਲਾਂਗੇ। ਇਹਦਾ ਬੈਕ ਨੈਕ ਮੈਂ ਜ਼ਿਆਦਾ ਡੀਪ 'ਚ ਨਹੀਂ ਰੱਖਣਾ ਹੈਗਾ। ਇੱਥੋਂ ਆਪਾਂ ਲਵਾਂਗੇ ਦੋ ਇੰਚ, ਸਵਾ ਦੋ ਇੰਚ ਲੈ ਲੈਣਾ ਇੱਥੋਂ, ਕਿਉਂਕਿ ਢਾਈ ਇੰਚ ਸਾਡਾ ਤਿਆਰ ਹੈ ਤੇ ਹਾਫ ਇੰਚ ਸੀਨ ਚ ਆ ਕੇ ਤੇ ਢਾਈ ਇੰਚ ਪ੍ਰੋਪਰ ਹੋ ਜਾਣਾ। ਉਹ ਤੋਂ ਬਾਅਦ ਇੱਥੋਂ ਮੈਂ ਸਾਢੇ ਪੰਜ ਰੱਖ ਰਹੀ ਹਾਂ ਬੈਕ ਨੈਕ। ਉਹ ਤੋਂ ਬਾਅਦ ਇੱਥੇ ਆਪਾਂ ਬਾਕਸ ਬਣਾ ਦਾਂਗੇ, ਇੱਥੋਂ ਇਦਾਂ ਗਲਾਈ ਦੇ ਦੇਣੀ ਆ ਹਾਫ ਇੰਚ ਦੀ, ਇੱਥੋਂ ਆਪਾਂ ਗਲਾਈ 'ਚ ਕਟਿੰਗ ਕਰ ਦੇਣਾ। ਠੀਕ ਹੈ ਜੀ। ਤੇ
ਇਹ ਹੋ ਗਈ ਮੇਰੀ ਸ਼ਰਟ ਦੀ ਕਟਿੰਗ ਤੇ ਸਟਿਚਿੰਗ ਮੈਂ ਸੈਕਿੰਡ ਪਾਰਟ ਪਾਵਾਂਗੀ, ਕਿਉਂਕਿ ਬਹੁਤ ਲੰਬੀ ਵੀਡੀਓ ਹੋ ਚੁੱਕੀ ਆ। ਤੇ ਤੁਸੀਂ ਮੇਰੀ ਸਟਿਚਿੰਗ ਵੀ ਦੇਖਣੀ ਪਲੀਜ਼। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।